ਨਸਲ ਤਾਂ ਯਾਰ।
ਹਾਂਜੀ ਮੇਜਰ ਸਿੰਘ ਜੀ, ਇਹ ਆਪਣਾ ਅਕਲੀਆ ਜਲਾਲ ਤੋਂ ਆ ਜੀ। ਇਹਦੇ ਕੋਲੇ ਸਾਨ ਆ ਬਹੁਤ ਹੀ ਵਧੀਆ। ਇਹਦੀ ਨਸਲ ਬਾਰੇ ਦੱਸੂਗਾ, ਇਹਦੀ ਉਮਰ ਬਾਰੇ ਦੱਸੂਗਾ, ਇਹਦੇ ਰੇਟ ਬਾਰੇ, ਇਹਨੇ ਸੇਲ ਕਰਨਾ, ਇਹਦੇ ਰੇਟ ਬਾਰੇ ਦੱਸੂਗਾ। ਹਾਂਜੀ ਦੱਸੋ ਮੇਜਰ ਸਿੰਘ ਜੀ, ਕਿਹੜੀ ਨਸਲ ਆ ਜੀ ਇਹ?
ਬਾਈ 3.5 ਲੱਖ ਰੁਪਇਆ ਲੂੰਗਾ।
ਹਾਂਜੀ।
ਮੋਹਰਾ ਨਸਲ ਸਾਡੀ ਮੈਂ ਆ ਤੇ ਗੁੱਜਰਾਂ ਦੇ ਸਾਨ ਦਾ ਸਾਨ ਆ। ਉਹ ਜਿਹੜੇ ਮਈਆਂ ਚਾਰਦੇ ਹੁੰਦੇ ਆ।
ਠੀਕ ਹੈ। ਨਹੀਂ, ਗੁੱਜਰ ਜਿਵੇਂ ਆਪਣੇ ਪਿੰਡਾਂ 'ਚ ਹੁੰਦੇ ਆ ਕਿ ਜਿਵੇਂ ਗੁੱਜਰ ਬਾਹਰੋਂ ਆਉਂਦੇ ਹੁੰਦੇ ਆ ਆਪਣੇ?
ਜਿਹੜੇ ਬਾਹਰੋਂ ਆਉਂਦੇ ਹੁੰਦੇ ਆ ਗੁੱਜਰ।
ਅੱਛਾ, ਉਹਨਾਂ ਦਾ।
ਹਾਂ, ਉਹਨਾਂ ਦੇ ਝੋਟੇ ਦਾ ਝੋਟਾ, ਚੰਗੀ ਨਸਲ ਦਾ।
ਠੀਕ ਹੈ ਜੀ। ਠੀਕ ਆ, ਹਾਂ ਨਸਲ ਵਧੀਆ ਲੱਗਦੀ ਹੈ ਜੀ ਹੁਣ। ਤੇ ਇਹਦਾ ਜਿਵੇਂ ਕਿਤੇ ਆਪਾਂ ਮੰਡੀ ਮੁੰਡੀ ਤੇ ਲਿਜਾ ਕੇ ਵੇਚਣ ਦਾ ਇਰਾਦਾ ਕਿ ਪਿੰਡ ਵੀ ਇਰਾਦਾ ਵੀ ਪਿੰਡ 'ਚ ਹੀ ਵੇਚੂੰਗਾ ਮੈਂ ਇਹਨੂੰ?
ਭਾਈ ਇਹਨੂੰ ਕਿਹੜਾ ਮੈਂ ਮੇਲੇ ਤੇ ਲਿਜਾਊਂਗਾ, ਘਰੇ ਵੇਚੂੰਗਾ ਆਪਦੇ, ਗਿਣ ਕੇ ਲਊਂਗਾ ਪੈਸੇ, ਪੰਜੀ ਦਾ ਉਧਾਰ ਨਹੀਂ ਕਰਦਾ।
ਪੈਸੇ ਤਾਂ ਗਿਣੇ ਜਾਣਗੇ, ਭਾਵੇਂ ਦੀ ਮਸ਼ੀਨ ਤੇ ਗਿਣ ਲਿਓ ਜੀ। ਇੱਕ ਗੱਲ ਹੋਰ ਦੱਸੋ ਜੀ ਹੁਣ।
ਮਸ਼ੀਨ ਤੇ ਮੈਂ ਜ਼ਰੂਰੀ ਗਿਣੂੰਗਾ ਪੈਸੇ, ਬਣਾਉਂਦੀ ਲੰਘਾਉਣੇ ਨਹੀਂ ਪਾਉਂਦੀ।
ਹੁਣ ਇਹਦਾ ਐਂ ਦੱਸੋ ਜੀ ਵੀ ਕੁਛ ਲੱਗਿਆ ਰੇਟ ਆਣ ਕੇ?
ਰੇਟ ਲੱਗਿਆ ਬਾਈ 2,70,000।
ਕੌਣ ਦੇ ਰਿਹਾ ਜੀ 270?
ਵਪਾਰੀ, ਹੋਰ ਕੌਣ?
ਆਪਣੇ ਪਿੰਡੋਂ ਆ ਕੋਈ ਵਪਾਰੀ ਕਿ ਕੋਈ ਹੋਰ ਹੈ ਜੀ?
ਆਪਣੇ ਪਿੰਡ ਦਾ ਗੱਲ ਲੱਗੇ ਵੇ ਬਥੇਰੇ ਉਹ ਤੂੰ ਪੁੱਛ ਲਈ।
ਬੋਹੜ ਸਿੰਘ ਵੀ ਕੁਛ ਪੈਸੇ ਲਾਉਂਦਾ ਸੀ ਦੱਸਦੇ ਆ।
ਯਾਰ ਤੂੰ ਬੋਹੜ ਦੇ ਘਰੇ ਜਾ ਕੇ ਪੁੱਛੀ ਵੀ ਕਿੰਨੇ ਲਏ ਆ, ਤੂੰ ਮੇਥੋਂ ਹਾਂ ਨਾ ਕਵਾ।
ਤੇ ਸੋਖਾ ਕਿੰਨੇ ਲਾਉਂਦਾ ਜੀ?
ਉਹ ਤੋਂ ਵੀ, ਸੋਖੇ ਤੋਂ ਵੀ ਪੁੱਛ ਲਈ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਇਹ ਆਪਾਂ ਜੀ ਵੇਚਣਾ, ਨਸਲ ਦਾ ਝੋਟਾ ਪੂਰਾ ਵਧੀਆ। ਹਜੇ ਕਿੰਨੇ ਮਹੀਨਿਆਂ ਦਾ ਸੱਚ ਇਹ ਪੁੱਛਣਾ?
ਸਵਾ ਸਾਲ ਦਾ।
ਸਵਾ ਸਾਲ ਦਾ ਜੀ।
ਸਵਾ ਸਾਲ।
ਠੀਕ ਹੈ ਜੀ। ਤੇ ਸੰਭਾਈ ਗਰੀਬ ਬੰਦਾ, ਸੰਭਾਈ ਭਾਵਾਂ ਦੀ ਘੱਟ ਆ, ਨਸਲ ਬਹੁਤ ਵਧੀਆ, ਪੁੜੇ ਚੜ੍ਹਵੇਂ ਆ, ਪੂਛ ਸਿੱਧੀ ਆ, ਸਾਰਾ ਵੇਖੋ ਜੀ।
ਨਹੀਂ, ਪੂਛ ਵੀ ਵਿੰਗੀ ਕੇ।
ਬਹੁਤ ਧੰਨਵਾਦ ਜੀ।